ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਸਾਡੇ YouTube channel Pinda wale jama desi ਦੇ ਵਿੱਚ। ਤੇ ਅੱਜ ਆਪਾਂ ਜਾ ਰਹੇ ਹਾਂ ਦੀਪ ਨੂੰ ਲੈਣ, ਤੇ ਬਾਟ ਲੰਬੀ, ਆਪਾਂ ਖਾਣਾ ਦਾਣਾ ਵਿੱਚ ਰੱਖਿਆ, ਦੋ ਪਾਣੀ ਦੀਆਂ ਬੋਤਲਾਂ, ਬਿਸਕਿਟ ਵਗੈਰਾ। ਤੇ ਕਿਹੜੇ ਕਿਹੜੇ ਬੰਦੇ ਆਪਣੇ ਨਾਲ ਨੇ ਉਹ ਤੁਹਾਨੂੰ ਦਿਖਾਉਣ। ਇੱਕ ਆਹ ਬੰਦਾ ਆਪਣੇ ਨਾਲ ਆ।
ਹਾਂਜੀ, ਅਸੀਂ ਚੱਲੇ ਖੀਰਾ ਵਾਲੀ ਮਾਮੀ ਨੂੰ ਲੈਣ। ਮੇਰੇ ਨਾਲ ਮੇਰਾ ਜੋਗ ਨੂੰ ਫਿਰ ਤਾਂ ਵੀ ਕੋਈ ਟੈਨਸ਼ਨ ਨਹੀਂ।
ਹੂੰ ਇੱਕ ਉਹ ਬੰਦਾ ਆ ਰਿਹਾ ਆਪਣਾ, ਤੇ ਇੱਕ ਆਹ ਬੰਦਾ ਖੜਾ, ਤੇ ਡੈਡੀ ਬਹਿ ਗਏ ਗੱਡੀ 'ਚ। ਬਾਕੀ ਰੁਪਿੰਦਰ ਉਹਨੇ ਆਪਾਂ ਨੂੰ ਮਿਲਣਗੇ ਦੋਰਾਹੇ।
ਹੋਰ ਕੀ ਆਵਾ।
ਤੇ ਲਓ ਜੀ, ਹੁਣ ਆਪਾਂ ਪਹੁੰਚ ਗਏ ਇੱਥੇ, ਤੇ ਇੱਥੋਂ ਆਪਾਂ ਕਰ ਰਹੇ ਹਾਂ ਗੱਡੀ ਚੇਂਜ। ਤੇ ਉੱਤਰ ਜਾ, ਉੱਤਰ ਜਾ। ਲਓ ਜੀ, ਆਪਾਂ ਜਲੰਧਰ ਲੰਘ ਗਏ ਆ ਤੇ ਹੁਣ ਇਹਨਾਂ ਨੂੰ ਲੱਗਿਆ ਹੀ ਭੁੱਖ ਤੇ ਖਾ ਪੀ ਰਹੇ ਆ।
ਅੱਗੇ ਪਹਿਲੇ ਅੱਗੇ ਤਾਂ ਮੈਂ ਰੋਜ਼ ਲੰਘਦਾ, ਉਹ ਕਿਸੇ ਨੇ ਪਹਿਲੇ ਕਿਸੇ ਨੇ ਪਹਿਲਾਂ
ਅੱਗੇ ਚੱਲਾਂਗੇ ਜੀ, ਅੱਗੇ ਤੁਹਾਨੂੰ ਜਾ ਕੇ ਦਿਖਾਵਾਂਗੇ ਅੱਗੇ। ਹੁਣ ਹੁਣ ਆਪਾਂ ਕੁਝ ਖਾ ਪੀ ਰਹੇ ਆ। ਲਓ ਜੀ, ਆਪਾਂ ਪਹੁੰਚ ਗਏ ਘਰੇ ਉਹਨਾਂ ਦੇ, ਮਨਦੀਪ ਕੇ ਮਨਦੀਪ ਨੂੰ ਲੈਣ।
ਇਨੋਵਾ ਵੜ ਜਾਂਦੀ ਆ।
ਖੱਜਲ ਖੁਆਰ ਹੁੰਦੇ ਆ, ਇੱਕ ਵਾਰ ਰਸਤਾ ਭੁੱਲ ਜਾਂਦੇ ਆ।
ਬੜੇ ਆਣੀਆਂ।
ਤੇ
ਇੱਧਰ ਨੂੰ ਰੱਖ, ਉਹ ਕਹਿੰਦੇ ਇੱਧਰ ਨੂੰ ਰੱਖ।
ਇੱਧਰ ਤਾਂ ਹੈਗੀ ਆ।
ਲਓ ਜੀ, ਆ ਬੋਟੀ ਨੇ ਸਮਾਨ ਸਾਰਾ ਪੈਕ ਕਰਿਆ ਪਿਆ। ਦੇਖੋ, ਕੱਲੀ ਪੈਕਿੰਗ ਕਰਕੇ ਰੱਖ ਲਈ ਹੋਣੀ ਆ, ਜਾਣ ਦਾ ਇੰਨਾ ਚਾਅ ਹੋਣਾ ਇਹਨੂੰ। ਆ ਦੇਖੋ ਅੰਗੂਰਾਂ ਦੀ ਬੇਲ ਜੀ, ਇੱਥੋਂ ਘੁਮਾ ਕੇ ਇਹਨਾਂ ਦੀ ਆ ਚਾਰੇ ਪਾਸੇ ਘੁੰਮਦੀ ਆ ਹਨਾ।
ਆ ਮੋਟਰ ਵਾਲੇ ਇੱਧਰ ਦੇ ਚਾਰੇ ਪਾਸੇ ਘੁੰਮ ਕੇ
ਘੁੰਮ ਕੇ ਫੇਰ ਦੁਬਾਰਾ ਫੇਰ ਇੱਧਰ ਆ ਜਾਂਦੀ ਆ ਜਿੱਥੇ ਜੜ ਆ ਉਹਦੀ।
ਉਰੇ ਜੜਾ।
ਹੂੰ।
ਆ ਜੜਾ।
ਆ ਇੱਥੇ ਉਹ ਦੇਖੋ, ਉਧਰੋਂ ਵੀ ਆਉਂਦੀ ਆ ਦੁਬਾਰਾ।
ਇਹ ਤੋਂ ਘੁੰਮ ਕੇ ਇੱਧਰ ਆ ਜਾਂਦੀ ਆ ਦੁਬਾਰਾ।
ਸਾਰੇ ਪਾਸੇ। ਲਓ ਜੀ, ਜਿਹੜਾ ਮੇਨ ਕੰਮ ਸੀ ਉਹ ਸਟਾਰਟ ਹੁੰਦਾ ਹੋਇਆ, ਫੋਟੋ ਸੈਸ਼ਨ। ਇਹ ਤੋਂ ਬਿਨਾਂ ਨਹੀਂ ਰਹਿ ਸਕਦੇ। ਹਲੇ ਹਮ। ਲਓ ਜੀ, ਆਪਾਂ ਮਿਲ ਲਏ ਸਾਰਿਆਂ ਨੂੰ, ਹੁਣ ਜਾ ਰਹੇ ਹਾਂ, ਜਾਣ ਦੀਆਂ ਤਿਆਰੀਆਂ ਹੋ ਗਈਆਂ, ਸਮਾਨ ਰੱਖ ਰਹੇ ਹਾਂ। ਤੇ ਡੈਡੀ ਤਾਂ ਬਹਿ ਵੀ ਗਿਆ, ਡੈਡੀ ਬਹੁਤ ਕਾਹਲੀ ਨੇ। ਤੇ ਹੋਰ ਕੀ, ਡੈਡੀ ਡੈਡੀ ਵਿੱਚ ਬੈਠਾ। ਲਓ ਜੀ, ਆ ਕਾਲੇ ਬੰਦੇ ਬੈਠ ਗਏ ਵਿੱਚ, ਹਜੇ ਸਮਾਨ ਸੈੱਟ ਹੋ ਰਿਹਾ। ਆ ਦੋ ਜਾਣੇ ਬੈਠ ਵੀ ਗਏ। ਲਓ ਬਈ, ਹੁਣ ਆਪਾਂ ਤੁਰਦੇ ਹੋਏ
ਬਣਾਉਂਦੀ ਫਿਰਦੀ ਹੈ ਪਟਨਾ ਸਾਹਿਬ।
ਸਮਾਨ ਕਰ ਲਿਆ ਸੈੱਟ ਆ ਬਾੜ ਤੇ ਪਿੱਛੇ ਖੁੱਡੇ 'ਚ ਲਾ ਲਿਆ ਸਮਾਨ।
ਤੇ ਅੱਗੇ
ਇਹ ਲੈ ਕੇ ਨਹੀਂ ਆਉਂਦੀਆਂ।
ਲਓ ਜੀ, ਹੁਣ ਆਪਾਂ ਪਹੁੰਚ ਗਏ ਸੁਲਤਾਨਪੁਰ ਲੋਧੀ। ਇੱਥੇ ਮੱਥਾ ਟੇਕਣਾ ਸੀ। ਇੱਧਰ ਅੰਮ੍ਰਿਤਸਰ ਦੀ ਸਲਾਹ ਹੁੰਦੀ ਆ, ਹੁਣ ਉਹ ਤੁਹਾਨੂੰ ਦੱਸਦੇ ਆ ਵੀ ਸਲਾਹ ਕਿਵੇਂ ਬਣੂਗੀ। ਜੱਦੀ ਮੈਂ ਬੋਲੀ ਹਾਂ।
ਕਿਹੜੇ ਬੱਸ?
ਦੋ ਚੁੱਪ ਕਰ ਗਏ।
ਗੱਡੀ ਚ, ਟੈਂਪੂ ਚੋਂ।
ਲਓ ਜੀ, ਮਨਦੀਪ ਨੂੰ ਲੈ ਕੇ ਹੁਣ ਆਪਾਂ ਪਹੁੰਚ ਗਏ ਗੁਰਦੁਆਰਾ ਸੁਲਤਾਨਪੁਰ ਲੋਧੀ। ਇੱਥੇ ਗੁਰਦੁਆਰਾ ਬੇਰ ਸਾਹਿਬ ਆ ਇਹ। ਤੇ ਇੱਥੋਂ ਹੁਣ ਗੱਡੀ ਪਾਰਕਿੰਗ ਚ ਲਗਾਉਂਦੇ ਹੋਏ ਤੇ ਉਤਰਦੇ ਹੋਏ, ਬਾਕੀ ਆਪਾਂ ਅੰਦਰ ਚੱਲ ਕੇ ਦਰਸ਼ਨ ਕਰਦੇ ਹਾਂ ਹੁਣ। ਕਿ ਡੈਡੀ ਗਏ ਗੱਡੀ ਦੇ ਆਲੇ ਦੁਆਲੇ ਗੇੜੇ ਕੱਢੀ ਜਾਂਦਾ ਆ। ਉਤਰ ਕੇ ਜਵਾਕ, ਮੰਮੀ, ਮਨਦੀਪ, ਰੁਪਿੰਦਰ ਤੇ ਦੋ ਬੰਦੇ ਹਜੇ ਗੱਡੀ 'ਚ ਹੀ ਨੇ। ਡੈਡੀ ਗੱਡੀ ਲਵਾਉਂਦੇ ਨੇ। ਲਓ ਜੀ, ਆਪਾਂ ਪਹੁੰਚ ਗਏ ਹੁਣ ਅੰਦਰ ਦਰਬਾਰ ਸਾਹਿਬ 'ਚ, ਮੱਥਾ ਟੇਕਦੇ ਹਾਂ। ਬਹੁਤ ਸ਼ਾਂਤੀ ਮਿਲ ਰਹੀ ਆ ਗੁਰਦੁਆਰਾ ਸਾਹਿਬ 'ਚ ਆ ਕੇ। ਲਓ ਜੀ, ਦਰਬਾਰ ਸਾਹਿਬ ਜਾਣ ਤੋਂ ਪਹਿਲਾਂ ਆਪਾਂ ਆਏ ਹਾਂ ਸਰੋਵਰ ਤੇ, ਤੇ ਇੱਥੇ ਆਪਾਂ ਪੰਜ ਇਸ਼ਨਾਨਾ ਕਰਕੇ ਫਿਰ ਆਪਾਂ ਜਾਵਾਂਗੇ ਦਰਬਾਰ ਸਾਹਿਬ ਮੱਥਾ ਟੇਕਣ ਦੇ ਲਈ।
ਇਸ਼ਨਾਨ ਕਰਦੇ ਕਰੋ ਬਈ ਦਰਸ਼ਨ। ਮਾਸੀ ਆ ਗਈ ਮੈਂ ਇਸ਼ਨਾਨ।
ਲਓ ਜੀ, ਸਰੋਵਰ 'ਚ ਆਪਾਂ ਪੰਜ ਇਸ਼ਨਾਨਾ ਕਰਵਾ ਕੇ ਹੁਣ ਦੇਗ ਕਰਵਾਉਂਦੇ ਆ ਤੇ ਦੇਗ ਕਰਵਾ ਕੇ ਆਪਾਂ ਜਾਵਾਂਗੇ ਦਰਬਾਰ ਸਾਹਿਬ। ਤੇ ਆ ਬੰਦੇ ਪੈਸੇ ਕੱਢਦੇ ਹੋਏ। ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਮੈਂ ਪਹਿਲਾਂ ਆਈ ਹੋਈ ਹਾਂ ਇੱਥੇ, ਜਦ ਤਾਂ ਬਹੁਤ ਭੀੜ ਸੀ, ਜਾਂ ਪੰਜ ਸੌ ਸਾਲਾਂ ਮਨਾਇਆ ਸੀ, ਜਦ ਆਏ ਹੋਏ ਸੀਗੇ।
ਗੁਰੂ ਨਾਨਕ ਦੇਵ ਜੀ ਉਰੀ ਨੌਕਰੀ ਕਰਦੇ ਸੀਗੇ। ਗਾਹਾਂ ਮੋਦੀ ਖਾਨਾ ਵੀ ਬਣਿਆ ਹੋਇਆ ਤੇ ਉੱਧਰ ਵੀ ਆਪਾਂ ਚੱਲਾਂਗੇ।
ਹੂੰ ਹਾਂ, ਵੱਟੇ ਪਏ ਨੇ ਉੱਥੇ।
ਵੱਟੇ ਪਏ ਨੇ ਹਨਾ, ਉਹਨਾਂ ਨੇ ਆਪਣੀ ਭਗਤੀ ਕੀਤੀ ਸੀ।
ਅੱਛਾ।
ਤਿੰਨ ਦਿਨਾਂ ਦੇ ਲਈ ਉਹ ਜਿਹੜੀ ਕੋਲ ਨਦੀ ਆ, ਵੇਈ ਨਦੀ, ਉਹਦੇ ਵਿੱਚ ਰਹੇ ਸੀਗੇ। ਤੇ ਉਦੋਂ ਸਾਰੇ ਕਹਿੰਦੇ ਸੀ ਵੀ ਗੁਰੂ ਨਾਨਕ ਦੇਵ ਜੀ ਹੈ ਨਹੀਂ, ਪਰ ਉਹਨਾਂ ਦੀ ਭੈਣ ਸੀ ਜਿਹੜੀ ਬੇਬੇ ਨਾਨਕੀ, ਉਹਦੀ ਮੰਨੀ ਸੀ ਵੀ ਮੇਰੇ ਵੀਰ ਨੂੰ ਕੁਝ ਹੋ ਨਹੀਂ ਸਕਦਾ।
ਹੂੰ।
ਤਿੰਨ ਦਿਨਾਂ ਬਾਅਦ ਉਹ ਉੱਥੋਂ ਨਿਕਲੇ ਸੀ। ਇੱਥੋਂ ਹੀ ਜਪਜੀ ਸਾਹਿਬ ਤੇ ਮੂਲ ਮੰਤਰ ਦਾ ਅ, ਉਚਾਰਨ ਹੋਇਆ ਸੀ।
ਓਕੇ। ਹੁਕਮਨਾਮਾ ਸਾਹਿਬ ਜੀ।
ਕਰੋ ਬਈ ਮੱਥਾ।
ਲਓ ਜੀ, ਹੁਣ ਕਰੋ ਦਰਸ਼ਨ ਉਹ ਬੇਰੀ ਦੇ ਜਿਹਦੇ ਨੀਚੇ ਗੁਰੂ ਨਾਨਕ ਦੇਵ ਜੀ ਬੈਠੇ ਸੀਗੇ। ਆਓ ਬੇਰੀ ਨੂੰ ਦੇਖੋ, ਕਿੰਨੇ ਬੇਰ ਵੀ ਬਹੁਤ ਲੱਗੇ ਹੋਏ ਨੇ ਇਹਨੂੰ। ਤੇ ਆ ਪਿਲਕਣ ਦਾ ਦਰਖਤ ਵੀ ਇੱਥੇ ਬਹੁਤ ਵੱਡਾ ਜੀ, ਇਹਦੇ ਵਿੱਚ ਦੀ ਖਜੂਰ ਨਿਕਲ ਕੇ ਸਿਖਰ ਤੇ ਗਈ ਹੈ ਇਹਦੇ। ਬਹੁਤ ਸੰਘਣਾ ਰੁੱਖ ਹੈ ਇਹ ਵੀ, ਬਹੁਤ ਹੀ ਜ਼ਿਆਦਾ ਵੱਡਾ। ਇੱਧਰ ਹੁਣ ਬੇਈ ਨਦੀ ਆ ਜੀ। ਤੇ ਆ ਉਹ ਬੇਈ ਨਦੀ ਆ ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਤਿੰਨ ਦਿਨ ਅਲੋਪ ਰਹੇ ਸੀਗੇ।
ਕਰੋ ਬਈ ਦਰਸ਼ਨ।
ਤੇ ਕਰੋ ਦਰਸ਼ਨ ਤੁਸੀਂ।
ਇਹ ਨਦੀ ਹੈ, ਇਹਦੇ ਵਿੱਚ ਵੀ ਨਿਕਲ ਕੇ ਜਪਜੀ ਸਾਹਿਬ ਉਚਾਰਨ ਕੀਤਾ ਸੀ।
ਇਹ ਚੱਲਦੀ ਆ?
ਇਹ ਤਾਂ ਉਹ ਸੰਤਾਂ ਨੇ, ਉਹਦੇ ਸੰਤਾਂ ਨੂੰ ਫੋਟੋ ਲੱਗੀ ਤਾਂ ਪਹਿਲਾਂ ਗੰਦ ਪਾ ਲਏ, ਹਾਂ, ਉਹਨਾਂ ਨੇ ਸਫਾਈ ਕਰਾਈ ਆ।
ਸੀਚੇ ਵਾਲੇ ਸੰਤ ਜਿਨ੍ਹਾਂ ਨੇ ਸਫਾਈ ਕਰਵਾਈ ਹੈ।
ਆ ਸੀਚੇ ਸੰਤਾਂ ਨੇ ਇਹਨਾਂ ਨੇ ਕੀ ਕਰਿਆ?
ਸਫਾਈ ਕਰਵਾਈ ਹੈ ਜੀ ਨਦੀ ਦੀ।
ਵੇਈ ਦੀ?
ਹਾਂਜੀ।
ਇੰਦਰਜੀਤ, ਪ੍ਰਿੰਟਰ ਦੀ ਕੋਈ
ਹਲੋ ਜੀ, ਇੱਥੋਂ ਦਾ ਇਤਿਹਾਸ ਹੈ ਜਿਹੜਾ ਕਿ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਸ੍ਰੀ ਨਨਕਾਣਾ ਸਾਹਿਬ ਪਾਕਿਸਤਾਨ ਵਿੱਚ ਹੋਇਆ ਸੀ, ਪਰ ਉਹਨਾਂ ਨੇ ਆਪਣੇ ਜੀਵਨ ਦੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਸੁਲਤਾਨਪੁਰ ਲੋਧੀ ਦੀ ਧਰਤੀ ਤੇ ਬਤੀਤ ਕੀਤੇ ਸਨ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸੁਲਤਾਨਪੁਰ ਲੋਧੀ ਦੇ ਬਗਲ ਵਿੱਚ ਵਗਦੀ ਕਾਲੀ ਵੇਈ ਕਿਨਾਰੇ ਨੂੰ ਹੀ ਅਕਾਲ ਪੁਰਖ ਦੀ ਆਰਾਧਨਾ ਕਰਨ ਲਈ ਚੁਣਿਆ ਸੀ। ਇਸ ਸਥਾਨ ਤੇ ਹੀ ਗੁਰਦੁਆਰਾ ਸ੍ਰੀ ਬੇਰ ਸਾਹਿਬ ਬਣਿਆ ਹੋਇਆ ਹੈ। ਰੋਜ਼ਾਨਾ ਰੋਜ਼ਾਨਾ ਵੇਈ ਵਿੱਚ ਇਸ਼ਨਾਨ ਕਰਕੇ ਉਹ ਵੇਈ ਕਿਨਾਰੇ ਬੈਠ ਕੇ ਹੀ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ ਸਨ। ਇੱਕ ਦਿਨ ਉਹਨਾਂ ਨੇ ਵੇਈ ਵਿੱਚ ਟੁੱਬੀ ਮਾਰੀ ਅਤੇ ਤਿੰਨ ਦਿਨ ਅਲੋਪ ਰਹਿਣ ਉਪਰੰਤ ਗੁਰੂ ਸਾਹਿਬ ਨੇ ਸੰਮਤ ਪੰਦਰਾਂ ਚੌਂਹਠ ਸੰਨ ਪੰਜ ਸੌ ਸੱਤ ਈਸਵੀ ਭਾਦੋ ਸੁਦੀ ਪੰਦਰਾਂ ਪੂਰਨਮਾਸੀ ਵਾਲੇ ਦਿਨ ਚੜ੍ਹਦੇ ਵਾਲੇ ਪਾਸੇ ਵੇਈ ਵਿੱਚ ਮੁੜ ਪ੍ਰਗਟ ਹੋਏ ਸਨ। ਇੱਥੇ ਹੀ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਲਾਹੀ ਬਾਣੀ ਦੇ ਮੂਲ ਮੰਤਰ ਏਕਮਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਦਾ ਪਹਿਲੀ ਵਾਰ ਉਚਾਰਨ ਕੀਤਾ। ਇਸ ਪਵਿੱਤਰ ਅਸਥਾਨ ਤੇ ਹੁਣ ਗੁਰਦੁਆਰਾ ਸੰਤ ਘਾਟ ਸਾਹਿਬ ਬਣਿਆ ਹੋਇਆ ਹੈ। ਵੇਈ ਦੇ ਪਵਿੱਤਰ ਕਿਨਾਰੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਪਜੀ ਸਾਹਿਬ ਦੀ ਰਚਨਾ ਕੀਤੀ ਸੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜੰਗ ਜਗਤ ਜਲੰਦੇ ਨੂੰ ਠਾਰਨ ਲਈ ਅਤੇ ਸਰਬੱਤ ਦੇ ਭਲੇ ਦਾ ਸੁਨੇਹਾ ਕੁੱਲ ਲਕੋਈ ਨੂੰ ਦੇਣ ਲਈ ਪਹਿਲੀ ਉਦਾਸੀ ਦੀ ਸ਼ੁਰੂਆਤ ਸੁਲਤਾਨਪੁਰ ਲੋਧੀ ਤੋਂ ਹੀ ਕੀਤੀ ਸੀ।
ਜ਼ਿਲ੍ਹਾ ਹੁਸ਼ਿਆਰਪੁਰ ਵਿੱਚ ਬਿਆਸ ਦਰਿਆ ਨੇੜੇ ਪਿੰਡ ਧਨੋਇਆ ਤੋਂ ਸ਼ੁਰੂ ਹੋ ਕੇ ਇੱਕ ਸੌ ਸੱਠ ਕਿਲੋਮੀਟਰ ਦਾ ਸਫ਼ਰ ਤੈਅ ਕਰਦੀ ਹੋਈ ਹਰੀਕੇ ਨੇੜੇ ਮੁੜ ਬਿਆਸ ਵਿੱਚ ਸਮਾ ਜਾਣ ਵਾਲੀ ਇਹ ਪਵਿੱਤਰ ਨਦੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਦੀ ਛੋਹ ਪ੍ਰਾਪਤ ਹੋਣ ਅਤੇ ਇਸ ਬੇਈ ਨੂੰ ਗੁਰਬਾਣੀ ਦਾ ਆਗਮਨ ਸਥਾਨ ਹੋਣ ਦਾ ਮਾਣ ਪ੍ਰਾਪਤ ਹੈ। ਇਸੇ ਲਈ ਇਹ ਬੇਈ ਸਿੱਖ ਜਗਤ ਦਾ ਪਹਿਲਾ ਤੀਰਥ ਸਥਾਨ ਬਣੀ ਹੋਈ ਹੈ। ਪਵਿੱਤਰ ਕਾਲੀ ਬੇਈ ਦੁਆਬਾ ਇਲਾਕੇ ਦੀ ਜੀਵਨ ਰੇਖਾ ਵੀ ਹੈ, ਜੋ ਸਮੁੱਚੇ ਇਲਾਕੇ ਨੂੰ ਸੇਮ ਅਤੇ ਹੜ੍ਹ ਤੋਂ ਵੀ ਬਚਾਉਂਦੀ ਹੈ ਅਤੇ ਪਾਣੀ ਦੇ ਡਿੱਗਦੇ ਪੱਧਰ ਅਤੇ ਸੋਕੇ ਤੋਂ ਵੀ। ਇਸ ਪਵਿੱਤਰ ਵੇਈ ਦੇ ਪਾਣੀ ਨੂੰ ਪ੍ਰਦੂਸ਼ਣ ਤੋਂ ਬਚਾਉਣਾ ਸਾਡਾ ਸਮੂਹ ਪੰਜਾਬੀਆਂ ਤੇ ਨਾਨਕ ਨਾਮ ਲੇਵਾ ਸੰਗਤ ਦਾ ਪਵਿੱਤਰ ਫਰਜ਼ ਹੈ। ਸੰਤ ਬਲਵੀਰ ਸਿੰਘ ਸੀਚੇਵਾਲਾ ਦੀ ਅਗਵਾਈ ਵਿੱਚ ਸੰਸਾਰ ਭਰ ਦੀਆਂ ਸੰਗਤਾਂ ਵੱਲੋਂ ਪਵਿੱਤਰ ਵੇਈ ਦੀ ਪਵਿੱਤਰਤਾ ਬਹਾਲ ਕਰਨ ਲਈ ਕਾਰ ਸੇਵਾ ਜੁਲਾਈ ਦੋ ਹਜ਼ਾਰ ਤੋਂ ਨਿਰੰਤਰ ਚੱਲ ਰਹੀ ਹੈ। ਆਓ ਪਵਿੱਤਰ ਵੇਈ ਦੇ ਦਰਸ਼ਨ ਇਸ਼ਨਾਨ ਕਰ ਪ੍ਰਣ ਕਰੀਏ ਕਿ ਆਪਣਾ ਆਲਾ ਦੁਆਲਾ ਪ੍ਰਦੂਸ਼ਣ ਮੁਕਤ ਬਣਾਈਏ ਤੇ ਵੱਧ ਤੋਂ ਵੱਧ ਬੂਟੇ ਲਾਈਏ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਪਹਿਲੇ ਸ਼ਲੋਕ ਪਾਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੰਤ ਦੇ ਮਹਾਂਵਾਕਾਂ ਅਨੁਸਾਰ ਅਮਲੀ ਜਾਮਾ ਪਹਿਨਾਈਏ। ਇਹ ਸੀ ਇਸ ਦਾ ਇਤਿਹਾਸ ਜੀ। ਹੁਣ ਆਪਾਂ ਦਰਸ਼ਨ ਕਰਦੇ ਹਾਂ ਅੱਗੇ। ਆਹ ਦੇਖੋ, ਇੱਥੇ ਫੋਟੋਆਂ ਲੱਗੀਆਂ ਹੋਈਆਂ ਨੇ, ਪਹਿਲਾਂ ਕਿੱਦਾਂ ਦੀ ਸੀ ਵੀ ਹੁਣ ਸਫਾਈ ਤੋਂ ਬਾਅਦ ਬੇਈ ਨਦੀ ਕਿੱਦਾਂ ਦੀ ਹੋਈ। ਸਾਰਾ ਜੋ ਪ੍ਰੋਜੈਕਟ ਇੱਥੇ ਹੋਇਆ ਸੀ, ਉਹਦੀਆਂ ਸਾਰਿਆਂ ਦੀਆਂ ਫੋਟੋਆਂ ਨੇ ਇੱਥੇ ਜੀ। ਆਹ ਸੰਤਾਂ ਵੱਲੋਂ ਇੱਥੇ ਸੇਵਾ ਕਰਵਾਈ ਗਈ ਸੀਗੀ। ਹੁਣ ਤਾਂ ਕਾਫੀ ਸਾਫ ਸੁਥਰੀ ਹੈ ਇੱਥੇ ਜੀ। ਤੇ ਆਪਣੇ ਨਾਲ ਦੇ ਖੜੇ ਨੇ ਉਹ, ਤੇ ਆਪਾਂ ਵੀ ਜਾ ਰਹੇ ਹਾਂ ਉਧਰ ਨੂੰ। ਜਿਵੇਂ ਇਤਿਹਾਸਕ ਪਵਿੱਤਰ ਕਾਲੀ ਬੇਈ ਹੈ, ਇੱਥੇ ਇੱਕ ਗੁਰਦੁਆਰਾ ਸ੍ਰੀ ਬੇਰ ਸਾਹਿਬ, ਗੁਰਦੁਆਰਾ ਗੁਰਪ੍ਰਕਾਸ਼ ਸਾਹਿਬ, ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ। ਦੇਖੋ ਬੇਰੀ ਸਾਹਿਬ। ਹੁਣ ਇੱਥੇ ਚੱਲ ਕੇ ਆਪਾਂ ਅੰਦਰ ਦਰਸ਼ਨ ਕਰਦੇ ਹੋਏ ਜੀ। ਇਹ ਨਦੀ ਚੋਂ ਨਿਕਲ ਕੇ ਗੁਰੂ ਨਾਨਕ ਸਾਹਿਬ ਜੀ ਇਸ ਦਰਖਤ ਦੇ ਨੀਚੇ ਆਏ ਸੀ। ਇਹ ਦਰਖਤ ਹਜੇ ਵੀ ਉਸ ਤਰ੍ਹਾਂ ਹੀ ਹੈਗਾ ਜੀ, ਫਲ ਵੀ ਲੱਗਦੇ ਆ ਇਹਨੂੰ ਹੁਣ ਵੀ। ਲਓ ਜੀ, ਅਸੀਂ ਤਿੰਨ ਬੰਦੇ ਉਤਰੇ ਆ ਇੱਥੇ ਸ਼ਾਪਿੰਗ ਲਈ। ਹੁਣ ਦੇਖਦੇ ਆ ਇੱਥੋਂ ਆਪਾਂ ਕੀ ਲੈਨੇ ਆ। ਤੇ ਲਓ ਜੀ, ਇੱਥੋਂ ਕਰ ਲਈ ਸ਼ਾਪਿੰਗ ਆਪਾਂ, ਬੱਚਿਆਂ ਲਈ ਲੈਣੇ ਆ ਸੈੱਟ, ਤੁਹਾਨੂੰ ਘਰੇ ਜਾ ਕੇ ਦਿਖਾਵਾਂਗੇ। ਤੇ ਮਹਿਕ ਲਈ ਲਿਆ ਇੱਕ ਪਰਸ। ਬਹੁਤ ਵੱਡੀ ਦੁਕਾਨ ਆ, ਇੱਥੋਂ ਲੈ ਕੇ ਹੁਣ ਸਮਾਨ ਆਪਾਂ ਚੱਲਦੇ ਆ ਗੱਡੀ 'ਚ ਨੂੰ। ਕਿਹਦਾ ਡੈਡੀ? ਡੈਡੀ ਨੇ ਲਿਆ ਗੁਟਕਾ ਸਾਹਿਬ ਤੇ ਆਪਾਂ ਲਏ ਨੇ ਇੱਥੋਂ ਕੜੇ ਵਗੈਰਾ ਤੇ ਇੱਕ ਇੱਦਾਂ ਦਾ ਲਿਆ ਜਿਹਦੇ ਉੱਤੇ ਮੂਲ ਮੰਤਰ ਦਾ ਲਿਖਿਆ ਹੋਇਆ। ਤੇ ਹੁਣ ਆਪਾਂ ਚੱਲਦੇ ਹੋਏ ਵਾਪਸ ਸਮਾਨ ਰੱਖਣ ਸਮਾਨ ਰੱਖਣ ਨੂੰ ਗੱਡੀ ਜਗ੍ਹਾ ਪਹਿਲੇ ਨਹੀਂ ਆਪਾਂ ਹੋਰ ਉਹ ਕਰ ਲਿਆ। ਲਓ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਸ੍ਰੀ ਹੱਟ ਸਾਹਿਬ। ਇੱਥੇ ਦਰਸ਼ਨ ਕਰਾਉਣੇ ਆ ਤੁਹਾਨੂੰ ਗੁਰਦੁਆਰਾ ਸ੍ਰੀ ਹੱਟ ਸਾਹਿਬ ਦੇ। ਇੱਥੇ ਗੁਰੂ ਨਾਨਕ ਦੇਵ ਜੀ ਨੌਕਰੀ ਕਰਦੇ ਸੀਗੇ।
ਅੱਗੇ ਹੁਣ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਦਰਸ਼ਨ ਕਰਦੇ ਹੋਏ। ਗੁਰਦੁਆਰਾ ਸ੍ਰੀ ਹੱਟ ਸਾਹਿਬ ਦਾ ਇਤਿਹਾਸ। ਗੁਰਦੁਆਰਾ ਸ੍ਰੀ ਹੱਟ ਸਾਹਿਬ ਸੁਲਤਾਨਪੁਰ ਲੋਧੀ ਵਿਖੇ ਉਸ ਥਾਂ ਤੇ ਸਥਿਤ ਹੈ ਜਿੱਥੇ ਨਵਾਬ ਦੌਲਤ ਖਾਂ ਦਾ ਮੋਦੀਖਾਨਾ ਹੁੰਦਾ ਸੀ ਅਤੇ ਸ੍ਰੀ ਗੁਰੂ ਨਾਨਕ ਦੇਵ ਜੀ ਮੋਦੀਖਾਨੇ ਵਿੱਚ ਬਤੌਰ ਮੋਦੀ ਵਜੋਂ ਨੌਕਰੀ ਕਰਦੇ ਹੁੰਦੇ ਸਨ। ਇੱਥੇ ਹੀ ਗੁਰੂ ਸਾਹਿਬਾਨ ਲੋੜਵੰਦਾਂ ਨੂੰ ਅਨਾਜ ਦੇ ਕੇ ਝੋਲੀਆਂ ਭਰਦੇ ਸਨ, ਜਿਨ੍ਹਾਂ ਵੱਟਿਆਂ ਨਾਲ ਗੁਰੂ ਜੀ ਨੇ ਅਨਾਜ ਤੋਲਦੇ ਸਮੇਂ ਤੇਰਾਂ ਤੇਰਾਂ ਦੀ ਧੁਨ ਅਲਾਪ ਕੇ ਮੋਦੀਖਾਨੇ ਵਿੱਚ ਆਏ ਲੋਕਾਂ ਦਾ ਇੱਕ ਅਕਾਲ ਪੁਰਖ ਵਿੱਚ ਵਿਸ਼ਵਾਸ ਪੱਕਾ ਕਰਦੇ ਸਨ, ਉਹ ਪਾਵਨ ਵੱਟੇ ਗੁਰਦੁਆਰਾ ਸਾਹਿਬ ਵਿਖੇ ਸੰਗਤ ਦੇ ਦਰਸ਼ਨਾਂ ਲਈ ਸੋ ਸੁਸ਼ੋਭਿਤ ਹਨ। ਹੁਣ ਆਪਾਂ ਅੱਗੇ ਚੱਲਦੇ ਹੋਏ ਦਰਸ਼ਨ ਕਰਦੇ ਹੋਏ ਜੀ ਗੁਰਦੁਆਰਾ ਸਾਹਿਬ ਦੇ। ਤੇ ਇਹ ਸੀ ਗੁਰਦੁਆਰਾ ਸਾਹਿਬ ਦਾ ਇਤਿਹਾਸ। ਬਹੁਤ ਸ਼ਾਂਤੀ ਆ ਜਗ੍ਹਾ ਦੇ ਵਿੱਚ, ਬਹੁਤ ਮਨ ਲੱਗਦਾ। ਲਓ ਜੀ, ਗੁਰੂ ਗ੍ਰੰਥ ਸਾਹਿਬ ਜੀ ਦਾ ਅੱਜ ਦਾ ਫਰਮਾਨ, ਹੁਕਮਨਾਮਾ ਸਾਹਿਬ। ਲਓ ਜੀ, ਤੁਸੀਂ ਵੀ ਕਰੋ ਦਰਸ਼ਨ। ਇਹ ਉਹ ਵੱਟੇ ਨੇ ਜਿਨ੍ਹਾਂ ਨਾਲ ਗੁਰੂ ਨਾਨਕ ਦੇਵ ਜੀ ਇੱਥੇ ਸੌਦਾ ਤੋਲਦੇ ਸੀਗੇ, ਦੇਖ ਸਕਦੇ ਹੋ। ਆਹ ਪੇਂਟਿੰਗ ਤੁਸੀਂ ਦੇਖ ਸਕਦੇ ਹੋ, ਉਸ ਟਾਈਮ ਨੂੰ ਮੁੱਖ ਰੱਖਦੇ ਹੋਏ ਬਣਾਈ ਗਈ ਹੈ ਜੀ, ਜਿਹਦੇ ਵਿੱਚ ਗੁਰੂ ਨਾਨਕ ਦੇਵ ਜੀ ਸੌਦਾ ਤੋਲਦੇ ਹੋਏ ਇੱਥੇ ਗਰੀਬਾਂ ਦੀਆਂ ਝੋਲੀਆਂ ਭਰਦੇ ਹੋਏ।